ਇੱਕ ਔਰਤ ਨੇ ਹਸਪਤਾਲ ਦੇ ਬਰਾਂਡੇ 'ਚ ਹੀ ਬੱਚੇ ਨੂੰ ਜਨਮ ਦਿੱਤਾ ਹੈ। ਜੀ ਹਾਂ, ਪੰਜਾਬ ਦੇ ਇੱਕ ਸਰਕਾਰੀ ਹਸਪਤਾਲ 'ਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਜਿਸ ਨੂੰ ਕਿ ਉਸਦੇ ਪਤੀ ਵੱਲੋਂ ਹਸਪਤਾਲ 'ਚ ਬੱਚੇ ਦੇ ਜਨਮ ਲਈ ਲਿਆਂਦਾ ਗਿਆ ਸੀ। ਇਸ ਤੋਂ ਬਾਅਦ ਇਸ ਔਰਤ ਨੇ ਹਸਪਤਾਲ ਦੇ ਬਰਾਂਡੇ 'ਚ ਹੀ ਬੱਚੇ ਨੂੰ ਜਨਮ ਦਿੱਤਾ, ਜਿਸ ਤੋਂ ਬਾਅਦ ਕਾਹਲੀ ਕਾਹਲੀ ਵਿੱਚ ਡਾਕਟਰਾਂ ਨੇ ਬੱਚੇ ਅਤੇ ਔਰਤ ਨੂੰ ਹਸਪਤਾਲ 'ਚ ਭਰਤੀ ਕੀਤਾ। ਉਧਰ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਅਤੇ ਪਰੇਸ਼ਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਹੁਣ ਹਸਪਤਾਲ ਪ੍ਰਸ਼ਾਸਨ ਅਤੇ ਸਿਹਤ ਸੇਵਾਵਾਂ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦਾ ਹੈ, ਜਿੱਥੇ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਇੱਕ ਵਾਰ ਫਿਰ ਤੋਂ ਸਾਹਮਣੇ ਆਇਆ ਹੈ। ਦਰਅਸਲ ਇੱਕ ਔਰਤ ਹਸਪਤਾਲ 'ਚ ਡਿਲੀਵਰੀ ਕਰਨ ਆਈ ਸੀ, ਪਰ ਉਸਨੇ ਹਸਪਤਾਲ ਦੇ ਬਰਾਂਡੇ 'ਚ ਹੀ ਬੱਚੇ ਨੂੰ ਜਨਮ ਦੇ ਦਿੱਤਾ। ਉਸ ਸਮੇਂ ਕੋਈ ਵੀ ਡਾਕਟਰ ਉਸ ਔਰਤ ਦੇ ਕੋਲ ਮੌਜੂਦ ਨਹੀਂ ਸੀ। ਔਰਤ ਦਰਦ ਨਾਲ ਕੁਰਲਾ ਰਹੀ ਸੀ, ਜਿਸ ਦੇ ਚੱਲਦਿਆਂ ਉਸਨੇ ਆਪਣੇ ਬੱਚੇ ਨੂੰ ਹਸਪਤਾਲ ਦੇ ਬਰਾਂਡੇ 'ਚ ਹੀ ਜਨਮ ਦੇ ਦਿੱਤਾ। ਉੱਥੋਂ ਹੀ ਜਦੋਂ ਇਸ ਗੱਲ ਦਾ ਪਤਾ ਡਾਕਟਰਾਂ ਨੂੰ ਲੱਗਿਆ ਤਾਂ ਡਾਕਟਰ ਉਸ ਵੱਲ ਭੱਜੇ। ਉੱਥੇ ਹੀ ਜਲਦਬਾਜ਼ੀ 'ਚ ਉਸ ਔਰਤ ਨੂੰ ਹਸਪਤਾਲ ਵਿੱਚ ਦਾਖਲ ਕੀਤਾ ਗਿਆ। ਉਧਰ ਔਰਤ ਦੇ ਪਤੀ ਦਾ ਇਲਜ਼ਾਮ ਹੈ ਕਿ ਉਸ ਨੂੰ ਡਾਕਟਰਾਂ ਵੱਲੋਂ ਗਲਤ ਤਰੀਕ ਦਿੱਤੀ ਗਈ ਸੀ। ਡਾਕਟਰਾਂ ਨੇ ਉਹਨਾਂ ਨੂੰ 12 ਅਕਤੂਬਰ ਦਾ ਸਮਾਂ ਦਿੱਤਾ ਸੀ, ਪਰ ਅੱਜ ਅਚਾਨਕ 2 ਦਿਨ ਪਹਿਲਾਂ ਹੀ ਉਸ ਦੀ ਪਤਨੀ ਨੂੰ ਪ੍ਰਸੂਤੀ ਪੀੜਾਂ ਸ਼ੁਰੂ ਹੋ ਗਈਆਂ, ਜਿਸ ਤੋਂ ਬਾਅਦ ਜਦੋਂ ਉਹ ਹਸਪਤਾਲ ਆਇਆ ਤਾਂ ਉਸ ਦੀ ਪਤਨੀ ਨੇ ਬਰਾਂਡੇ 'ਚ ਹੀ ਬੱਚੇ ਨੂੰ ਜਨਮ ਦਿੱਤਾ।
ਭਾਜੀ, ਆਪਾਂ ਉਹਨਾਂ ਨੇ ਪਹਿਲੇ ਆਪਾਂ ਰੋਬੋਟ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ। ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ। ਹੁਣੀ ਭਾਈ ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ, ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ। ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲੇ ਹੀ ਇਹ ਹੋ ਗਿਆ।
ਹਾਂਜੀ, ਹਾਂਜੀ।
ਡਾਕਟਰ ਦੀ ਅਣਗਹਿਲੀ ਹੈ ਕਿ ਉਹਨਾਂ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ ਠੀਕ ਨੇ?
ਹਾਂਜੀ ਹਾਂਜੀ ਭਾਜੀ, ਠੀਕ ਹੈ।
ਤੇ ਪੀੜਤ ਪਤੀ ਪਤਨੀ ਅੰਮ੍ਰਿਤਸਰ ਦੇ ਜੌੜਾ ਫਾਟਕ ਦੇ ਰਹਿਣ ਵਾਲੇ ਨੇ, ਜਿੱਥੇ ਕਿ ਜਿਵੇਂ ਹੀ ਉਹ ਹਸਪਤਾਲ 'ਚ ਦਾਖਲ ਹੋਏ ਤਾਂ ਪੀੜਤ ਔਰਤ ਨੇ ਬੱਚੇ ਨੂੰ ਰਸਤੇ ਵਿੱਚ ਹੀ ਜਨਮ ਦੇ ਦਿੱਤਾ। ਉਧਰ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਸ ਗੱਲ ਤੇ ਇਤਰਾਜ਼ ਵੀ ਜਤਾਇਆ ਗਿਆ ਅਤੇ ਡਾਕਟਰਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ।
ਪਤਾ ਨਹੀਂ।
ਲੇਡੀ ਆਉਣ ਡਈ ਤੇ ਬੱਚਾ ਹੋ ਪਿਆ ਇੱਥੇ।
ਕਦੋਂ?
ਹੁਣ ਹਜੇ 5 ਮਿੰਟ ਹੋਏ।
ਕਿਹੜੀ ਜਗ੍ਹਾ ਤੇ ਆ ਤੁਸੀਂ ਬੈਠੇ ਜੇ?
ਮੈਂ ਅੰਮ੍ਰਿਤਸਰ ਸਿਵਲ ਹਸਪਤਾਲ।
ਨਹੀਂ, ਕਿਹੜਾ ਸਿਵਲ ਹਸਪਤਾਲ?
ਸਿਵਲ ਹਸਪਤਾਲ।
ਤੇ ਡਾਕਟਰ ਹੈਗੇ ਸੀ ਇੱਥੇ ਜਦੋਂ?
ਨਹੀਂ ਨਹੀਂ, ਆਪੇ ਹੋਇਆ ਬੱਚਾ।
ਆਪੇ ਹੋਇਆ। ਤੇ ਉਸ ਤੋਂ ਬਾਅਦ ਡਾਕਟਰ ਪਹੁੰਚੇ ਇੱਥੇ ਕਿ ਨਹੀਂ?
ਹਾਂਜੀ। ਪਹੁੰਚ ਕੇ ਲੈ ਗਏ ਚੁੱਕ।
ਤੇ ਬੱਚਾ ਤੇ ਮਾਂ ਦੀ ਕੰਡੀਸ਼ਨ ਕੀ ਆ?
ਠੀਕ ਜੀ, ਵਧੀਆ।
ਕੌਣ ਸੀ ਔਰਤ? ਕਿਵੇਂ ਹੋ ਗਿਆ ਇੱਥੇ ਬੱਚਾ? ਕੋਈ ਡਾਕਟਰ ਡਾਕਟਰ ਦੀ ਅਣਗਹਿਲੀ ਹੋਈ, ਕੀ ਹੋਇਆ ਸਾਰਾ?
ਨਹੀਂ ਨਹੀਂ, ਆਉਣ ਹੀ ਡਏ ਡਾਕਟਰਾਂ ਦਾ ਹਜੇ ਨਹੀਂ ਪਤਾ ਲੱਗਾ।
ਡਾਕਟਰ ਨਾਲ ਸੀ ਉਹਦੇ ਕਿ ਇਕੱਲੀ ਲੇਡੀ?
ਨਹੀਂ ਨਹੀਂ, ਉਹ ਇਕੱਲੇ ਆਪਦੇ ਘਰ ਦੇ ਜੀ।
ਉਹਦੇ ਘਰ ਦੇ ਸੀ ਨਾਲ?
ਹਾਂਜੀ।
ਹਾਲਾਂਕਿ ਹੁਣ ਹਸਪਤਾਲ ਪ੍ਰਸ਼ਾਸਨ ਵੱਲੋਂ ਬੱਚੇ ਅਤੇ ਉਸ ਦੀ ਮਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ, ਜਿੱਥੇ ਕਿ ਔਰਤ ਅਤੇ ਬੱਚਾ ਦੋਵੇਂ ਤੰਦਰੁਸਤ ਦੱਸੇ ਗਏ ਨੇ। ਪਰ ਇਹ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਜਨਮ ਵੇਲੇ ਬੱਚੇ ਨੂੰ ਕੁਝ ਹੋ ਜਾਂਦਾ ਜਾਂ ਉਸ ਦੀ ਮਾਤਾ ਨੂੰ ਕੁਝ ਹੋ ਜਾਂਦਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੁੰਦਾ? ਪਰ ਫਿਲਹਾਲ ਲਈ ਹਸਪਤਾਲ ਪ੍ਰਸ਼ਾਸਨ ਜਾਂ ਡਾਕਟਰ ਇਸ ਪੂਰੇ ਮਾਮਲੇ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਦੂਜੇ ਪਾਸੇ ਪਰਿਵਾਰ ਇਸ ਸਭ ਲਈ ਹਸਪਤਾਲ ਦੇ ਡਾਕਟਰਾਂ ਅਤੇ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਦੱਸ ਰਿਹਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.